ਇਹ ਕਦਨਾ ਵਾਪਰੀ ਆ ਜੀ ਆਪਣਾ ਕਿਹੜਾ ਪਿੰਡ ਹੈ ਹਾਂ ਜੀ ਕਦਨਾ ਹੈ ਵਾਪਰੀ ਸਾਡਾ ਨਗਰ ਸੁਹੂਰਾ ਤੇ ਸੁਹੂਰਾ ਨਗਰ ਦੇ ਵਿੱਚ ਗੁਰਦੁਆਰਾ ਬਾਬਾ ਬੰਦਰ ਸਿੰਘ ਬਾਦਰ ਦਾਸ ਹੈਡ ਗ੍ਰੰਤੀ ਉੱਥੋਂ ਦਾ ਤੇ ਨਗਰ ਦੇ ਜਿਹੜੇ ਵੀਰ ਸੀ ਆਪਣੇ ਪਿੰਡ ਦੇ ਸਦਾ ਮੇਜਰਸ ਸਿੰਘ ਉਹਨਾਂ ਦਾ ਪਰਿਵਾਰ ਸਹਿਪੁਰਾਂ ਦਾ ਡੇਰਾ ਬਿਲਕਾਂ ਤੇ ਵਾਜਦੇ ਆ ਉਹਨਾਂ ਦੇ ਘਰ ਉਹਨਾਂ ਦੀ ਮਾਤਾ ਦੀ ਯਾਦ ਵਿੱਚ ਸ੍ਰੀ ਅਖੰਡ ਪਾਤਸ਼ਾਹਬਾ 31 ਤਰੀਕ ਨੂੰ 31 ਅਕਤੂਬਰ ਨੂੰ ਆਰੰਭ ਕੀਤੇ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਜੀ ਦਾ ਭੋਗ ਪਹਿਣਾ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਦਾ ਭੋਗ ਪਹਿਰਾ ਸੀ ਤੇ ਅਤੇ ਜਦੋਂ ਰਾਤ ਦੇ 2 ਵਜੇ ਆਮਰਤ ਵੇਲਾ ਹੋਇਆ ਜੋਰਾ ਸਿੰਘ ਡਿਊਟੀ ਬੈਠਾ ਏ ਸਵਾ 3 ਵਜੇ ਇਹਨਾਂ ਦੇ ਘਰ ਵਿੱਚ ਰੱਖੀ ਭਈਏ ਨੇ ਉਹ ਆਪਣਾ ਦੋਵੇਂ ਜੋੜੇ ਲਾ ਕੇ ਧਰਗੁਰੂ ਗ੍ਰੰਥ ਸਾਹਿਬ ਬਾਹ ਮਹਾਰਾਜ ਦੇਵਲ ਮਾਰੇ ਨੇ ਤੇ ਇੱਕ ਜੋੜਾ ਬਾਣੀ ਪੜਨ ਵਾਲੇ ਸਿੰਘ ਦੇ ਲੱਗਾ ਉਹਦੇ ਵਜ੍ਹਾ ਤੇ ਇੱਕ ਜੋੜਾ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਪੀੜੇ ਦੇ ਉਹ ਪੀੜੇ ਨੂੰ ਵੱਜ ਕੇ ਪੀੜੇ ਦੇ ਥੱਲੇ ਵਿਆਹ ਤੇ ਤਕਰੀਬਨ ਜਿਹੜਾ 4 ਵਜੇ ਸਿੰਘ ਡਿਊਟੀ ਮੁੜ ਕੇ ਆਇਆ 4 ਵਜੇ ਵਾਲੇ ਸੰਗਮਾ ਸਾਢੇ 4 ਵਜੇ ਇਹਨਾਂ ਦੇ ਘਰ ਦੇ ਆਪਣਾ ਕਾੜਾ ਸਿੰਘ ਨੂੰ ਕਹਿੰਦੇ ਆ ਵੀ ਜਿਹੜਾ ਇਹਦਾ ਛੋਟਾ ਨਾ ਉਹਨੇ ਜੋੜਾ ਗੁਰੂ ਗ੍ਰੰਥ ਸਾਹਿਬ ਦੇ ਪੀੜੇ ਦੇ ਵਿੱਚੋਂ ਕੱਢ ਕੇ ਤੇ ਬਾਹਰ ਸੁੱਟਿਆ ਤੇ 6:00 ਵਜੇ ਨੌਟਕੋ ਸਿੰਘ ਨੇ ਉਹ ਪਰਿਵਾਰ ਨੂੰ ਪੁੱਛਿਆ ਕਿ ਭਾਈ ਇਹ ਤੁਸੀਂ ਬੜੀ ਬੱਦੀ ਮਾਰੀ ਕੱਟਣਾ ਕੀਤੀ ਆ ਉਥੇ ਜੋੜਾ ਕਿਉਂ ਆਇਆ ਤੇ ਕਿੱਥੇ ਆਇਆ ਤੇ ਉਹਨੇ ਫਿਰ ਮੈਨੂੰ ਸਾਰੀ ਕਾਰਵਾਈ ਦੱਸੀ ਆ ਉਹ ਬਾਬਾ ਜੀ ਆਹ ਗੱਲ ਉੱਥੇ ਹੋ ਗਈ ਆ ਉਹਨਾਂ ਮੈਨੂੰ ਤਕਰੀਬਨ ਸਵਾ 6 ਵਜੇ 4:30 ਵਜੇ ਲਾਇਆ ਤੇ 6:30 ਵਜੇ ਮੈਂ ਸਾਰੀ ਗੁਰਦੁਆਰੇ ਪ੍ਰਬੰਧਕ ਕਮੇਟੀ ਨੂੰ ਫੋਨ ਕੀਤਾ ਨਗਰ ਦੀ ਸੰਗਤ ਨੂੰ ਫੋਨ ਕੀਤਾ ਅਸੀਂ ਅਖਤਰ ਹੋ ਕੇ ਤਕਰੀਬਨ ਪੌਣੇ 7 ਤੋਂ ਪਹਿਲਾਂ ਅਸੀਂ ਉਹਨਾਂ ਦੇ ਘਰ ਪਹੁੰਚ ਗਏ ਆ ਜਦੋਂ ਪਹੁੰਚੇ ਆ ਅਸੀਂ ਜਾਣ ਕੇ ਸਾਡੇ ਮਰਾਂ ਨੂੰ ਠੇਸ ਪਹੁੰਚੀ ਅਸੀਂ ਪਰਿਵਾਰ ਦੇ ਨਾਲ ਬੋਲਕ-ਬੋਰ ਵੀ ਕੀਤਾ ਹੈ ਤੇ ਉਹਨਾਂ ਨੂੰ ਇਹ ਵੀ ਗਿਆ ਦੇ ਕਿ ਕਤਨਾਕ ਕਿਉਂ ਹੋਈ ਉਸੀ ਕਿਥੇ ਸੀ ਉਹਨਾਂ ਨੇ ਅਗੋਂ ਇਹ ਸਾਨੂੰ ਕਿਹਾ ਕਿ ਮਾਹਬੀ ਜਿੰਨੇ ਇਹ ਕਤਨਾਕ ਕੀਤੀ ਆ ਜਿੰਨੇ ਮਹਾਰਾਜ ਸਾਹਿਬ ਵੱਲ ਜੂੜਾ ਮਾਰਿਆ ਉਹ ਕੌਣ ਸੀ ਉਹ ਭਈਆ ਸੀ ਉਹਦਾ ਨਾਮ ਆਦੂ ਆ ਤੇ ਮੈਂ ਕਿ ਆਪ ਵੀ ਸਾਨੂੰ ਭਿਯਾ ਦਿਓ ਕਹਿੰਦੇ ਅਸੀਂ ਭਈਆ ਭਿਲਾ ਦਿੱਤਾ ਭਿਲਾ ਦਿੱਤਾ ਇਹਨ ਤੋਂ ਬਾਅਦ ਮੁੱਖ ਦੋਸ਼ੀ ਆ ਸਾਰੇ ਕਿ ਜਿਨ੍ਹਾਂ ਨੇ ਭੈਗੇ ਨੂੰ ਭਿਜਾ ਕੇ ਲਕਾ ਦਿੱਤਾ ਉਹ ਤੋਂ ਬਾਅਦ ਅਦੀਬ ਸਤਕਾਰ ਕਮੇਟੀ ਨਾਲ ਗੱਲ ਹੋਈ ਆ ਫਿਰ ਲੋਕਤਪ ਸਿੰਘ ਜੀ ਬਨਾਲ ਨੇ ਕਲਦੀਪ ਕਲਦੀਪ ਸਿੰਘ ਮੋਦਿਆ ਦੇ ਸਰਪੰਚ ਉਹ ਵੀ ਸਤਕਾਰ ਕਮੇਟੀ ਤੋਂ ਉਹਨਾਂ ਨਾਲ ਗੱਲ ਹੋਈ ਤੇ ਗੁਰੂ ਰਾਜ ਸਿੰਘ ਸਾਡੇ ਹਲਕੇ ਦਾ ਪ੍ਰਚਾਰਕ ਸ਼੍ਰੋਮਣੀ ਕਮੇਟੀ ਦਾ ਉਹਨਾਂ ਨਾਲ ਗੱਲ ਹੋਈ ਮੌਕੇ ਤੇ ਉਹ ਪਹੁੰਚਿਆ ਤੇ ਮੌਕੇ ਤੇ ਵੀ ਲੋਕਤਪ ਸਿੰਘ ਹੋਣੀ ਤੇ ਕਲਦੀਪ ਸਿੰਘ ਹੋਣੀ ਆਏ ਆ ਕਲਦੀਪ ਸਿੰਘ ਨੇ ਸਾਡੀ ਇਹ ਗੱਲ ਹੋਈ ਆ ਕਿ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਤਸ਼ਾਹਬ ਜੀ ਦੇ ਭੋਗ ਹੈ ਜਿਹੜੇ ਉਹ ਤੁਸੀਂ ਪਾ ਦਿਓ ਕੋਈ ਉੱਥੇ ਕਰਤੱਵ ਨਹੀਂ ਹੋਵੇਗਾ ਕੋਈ ਕਥਾ ਨਹੀਂ ਹੋਵੇਗੀ ਤੇ ਅਸੀਂ ਨਾਤੇ ਅਖੰਡ ਪਾਠੀ ਸੰਗਾਂ ਨੇ ਉਹਨਾਂ ਦੀ ਭੇਟਾ ਪ੍ਰਵਾਨ ਕੀਤੀ ਆ ਨਾ ਗੁਰੂ ਸਾਹਿਬ ਨੂੰ ਰਮਾਲਾ ਭੇਟ ਕੀਤਾ ਸੀ ਤੇ ਨਾ ਹੀ ਉਹਨਾਂ ਦੇ ਘਰੋਂ ਕੋਈ ਦਲ ਪਾਣੀ ਸ਼ਕਿਆ ਸਾਰਾ ਕੰਮ ਉਤਰਾ ਦੀ ਉਤਰਾ ਰਹਿ ਗਿਆ ਤਕਰੀਬਨ 10 ਵਜੇ ਖੜ ਪਰਸ ਦਾ ਭੋਗ ਸ਼ੁਰੂ ਹੋਣਾ ਸੀ ਸਾਡੇ ਗੈਰਾ ਕਥਾ ਕਰ ਕੇ ਖਮਾਤ ਹੋਣੀ ਸੀ ਅਸੀਂ 9 ਵਜੇ ਸਤਿਗੁਰੂ ਜੀ ਦਾ ਪਾਵਨ ਸ੍ਰੋਬਾ ਛੇਵਾਂ ਕਰਕੇ ਖਾਣ-ਪਾਣ ਸਾਬ ਜੀ ਦਾ ਮਰਿਆਦਾ ਹੋਂ ਸਰਪੋਗ ਬਾਗੇ ਅਸੀਂ ਗੋੜਦਰਾ ਸਾਹਿਬ ਲੈ ਆਂਦਾ ਉਦੋਂ ਬਾਅਦ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਸਰਦਾਰ ਕਮੇਟੀ ਪਹੁੰਚਿਆ ਗੁਰੂ ਰਾਜ ਸਿੰਘ ਪਹੁੰਚਿਆ ਇਹਨਾਂ ਦੇ ਸਾਰੇ ਬਿਆਲ ਲੈ ਕੇ ਇਹਨਾਂ ਤੋਂ ਪੁੱਛਿਆ ਗਿਆ ਉਹਨਾਂ ਨੇ ਇਹਨਾਂ ਨੂੰ ਮੁੱਖ ਦੋਸ਼ੀ ਮੰਨਿਆ ਤੇ ਇਹਨਾਂ ਨੂੰ ਮੁਰਗੇ ਜਿਹੜੀ ਪੁਲਸ ਹੈ ਥਾਣਾ ਲੋਪੋਗੇ ਆ ਹੁਣ ਕੱਕੜੀ ਜੰਕੀ ਆਪਾਂ ਖਲੋਤੇ ਆ ਉਹ ਇਹਨਾਂ ਨੇ ਸਾਡੇ ਬਿਆਨਾਂ ਤੇ ਇਹਨਾਂ ਤੇ ਕਾਰਵਾਈ ਸ਼ੁਰੂ ਕੀਤੀ ਆ ਕਿ ਜੋ ਜੋ ਇਹਨਾਂ ਨੇ ਘਟਨਾ ਕਰਮ ਕੀਤਾ ਇਹ ਮਾਰੀ ਮੋਟੀ ਘਟਨਾ ਨਹੀਂ ਬੜੀ ਮਾਰੀ ਘਟਨਾ ਹੋਈਆ ਬੜੀ ਫੇਸਬੁੱਕ ਤੇੜੀ ਕੰਨਾ ਹੋਈਆ ਅਸੀਂ ਜਦੋਂ ਅਰਦਾਸ ਕੀਤੀ ਗੁਰਗ੍ਰੰਥ ਸਾਹਿਬ ਜੀ ਦੇ ਤਰ੍ਹਾਂ ਜੀ ਨਾ ਇਹਨਾਂ ਦੇ ਭਲੇ ਦੀ ਅਰਦਾਸ ਕੀਤੀ ਤੇ ਅਸੀਂ ਸੱਚੇ ਪਾਤਸ਼ਾਹ ਨੂੰ ਕਿਹਾ ਮਹਾਰਾਜ ਇਹਨਾਂ ਤੋਂ ਤੁਹਾਡੀ ਸੇਵਾ ਨਹੀਂ ਹੋਈ ਤੇ ਸਾਨੂੰ ਪਤਾ ਨਹੀਂ ਦੇ ਰਿਹਾ ਤੇ ਸੱਚੇ ਪਾਤਸ਼ਾਹ ਸਾਵੇਂ ਨਾਦ ਕਰਦੇ ਹੋ ਤੇ ਜੇ ਇਹ ਤੇ ਦੱਸ ਦਿੰਦੇ ਸਾਨੂੰ ਉਸ ਦੋਸਤ ਨੂੰ ਫੜ ਲੈਂਦੇ ਕੋਲ ਆ ਤੇ ਜੋ ਕਰੇ ਸਿੱਖਾ ਤੋਂ ਕਾਰਵਾਈ ਹੁੰਦੀ ਅਸੀਂ ਕਿਹਾ ਤੇ ਉਹਨੇ ਲਿਆ ਸਾਡੇ ਸਾਹਮਣੇ ਅਸੀਂ ਜੋ ਕਾਰਵਾਈ ਸੌਦਾ ਲਾਉਂਦੇ ਕਹਿੰਦੇ ਸੌਦਾ ਲਾਇਆ ਪਰ ਚਾਹ ਜਿਆਦਾ ਸੀ ਮੈਂ ਵਚਨ ਦਿੱਤਾ ਮੈਂ ਤੁਸੀਂ ਸਾਡੇ ਸਾਹਮਣੇ ਲਿਆ ਦਿਓ ਮੈਂ ਸੌਦਾ ਲਾਉਂਗਾ ਪਰਚਾ ਮੈਂ ਆਪ ਦੇਤੇ ਕਰਾਉਂਗਾ ਜੋ ਸਾਡੇ ਜੋ ਸਾਡੀ ਗੁਰੂ ਦਾ ਭਾਵਨਾ ਸੀ ਜੋ ਗੁਰੂ ਦਾ ਸਾਡੀ ਨੇੜਤਾ ਸੀ ਇਹਦੇ ਵਿੱਚ ਜਦੋਂ ਅਸੀਂ ਪੈਸੇ ਕੱਢੇ ਕਾਰਨ ਨਹੀਂ ਬੈਠੇ ਸਾਡੇ ਗੁਰੂ ਨਾਲ ਪਿਆਰ ਹੀ ਆ ਕੋ ਸਾਨੂੰ ਸਿੱਖ ਜਾਣ ਤੂੰ ਇਹ ਬੇਨਤੀ ਵੀ ਆ ਭਾਈ ਜਿੰਨੇ ਅਸੀਂ ਘਰਾਵੇ ਵਿੱਚ ਅਸੀਂ ਕਹਿੰਦੇ ਪੈਂਦੇ ਨਾ ਭਲੀਓ ਪੜਾਉ ਤੇ ਪੰਜਾਬ ਪੜਾਉ ਆ ਸਾਡੇ ਘਰਾਂ ਦੇ ਵਿੱਚ ਤੁਸੀਂ ਕਿੰਨੇ ਪੱਥੇ ਪਾਉਣ ਵਾਲੇ ਆ ਸਾਡੀਆਂ ਹੱਡੀਆਂ ਤੋੜਨੀਆਂ ਤੇ ਸਾਡੀਆਂ ਲਾਟਾਂ ਨੇ ਕੰਮ ਕਰਦੀਆਂ ਅਖੰਡ ਪਾਰ ਸਾਹਿਬ ਰੱਖੇ ਭਈ ਇਹ ਅੰਦਰਾਂ ਚ ਗੁਰੇ ਫਿਰਦੇ ਆ ਭਈਏ ਨੰਗੇ ਪਰੀ ਗੋਏ ਨਾਲ ਲਿਬਰੇ ਪੈਰ ਪੁਰੇ ਫਿਰਦੇ ਆ ਦੁੱਧ ਨੂੰ ਮਰਜੀ ਕਿਸੇ ਨੇ ਮੂੰਹ ਚੁੱਕਿਆ ਕੋਈ ਮਰਿਆਦਾ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਤੇ ਆ ਸਾਰੇ ਇਹਨੂੰ ਘਟਦਾ ਕਰਮ ਇਸੇ ਕਰਕੇ ਹੀ ਹੋਇਆ ਜੇ ਇਹ ਮੈਨੂੰ ਪਰਿਵਾਰ ਮੇਰੇ ਨਾਲ ਇਹ 3:30 ਵਜੇ 4 ਵਜੇ ਫੋਨ ਲਾ ਕੇ ਦੱਸਦਾ ਇਹ ਪਰਿਵਾਰ ਦੋਸ਼ੀ ਨਹੀਂ ਸੀ ਇਹ ਦੋਸ਼ੀ ਤਾਂ ਤੇ ਇਹਨਾਂ ਨੇ ਸਾਰੇ ਘੱਟਨਾ ਕਰਮ ਨੂੰ ਲਗਾਇਆ ਤੇ ਜੇ ਉਹ ਸਿੰਘ ਮੈਨੂੰ ਨਾਲ ਦੱਸਦਾ ਤੇ ਸਾਰੀ ਗੱਲ ਲੁਕਾਈ ਨਹੀਂ ਸੀ ਤੇ ਇਹਦਾ ਦੇਣ ਕਿਹੋ ਜਿਹਾ ਸੀ ਅਸੀਂ ਕਾਰਵਾਈ ਦੀ ਮੰਗ ਕਰਦੇ ਅਸੀਂ ਕਾਰਵਾਈ ਦੀ ਗੱਲ ਮੰਗੇ ਕਰਦੇ ਕਿ ਇਹਨਾਂ ਦੇ ਪਰਚਾ ਹੋਵੇ ਤੇ ਕਾਨੂੰਨੀ ਕਾਰਵਾਈ ਹੋਵੇ ਉਹਨਾਂ ਦੇ ਕਾਬਲ ਦੀ ਕਾਰਵਾਈ ਆ ਉਹ ਭਈਏ ਤੇ ਵੀ ਹੋਵੇ ਅਰਸਤ ਗੀਤੇ ਕੇ ਨੰਬਰ ਲਿਖੀ ਤੇ ਇੱਕ ਕੋਮਾ ਦਾ ਬੱਲ ਵੀ ਕੀਤਾ ਚਾਰ ਬੰਦੇ ਕਿਤੇ ਆ ਵਾਇਰ ਗੁਰਜਤ ਖਾਲਸਾ ਵਾਇਰ ਗੁਰਜਤ ਕੁਪਤੇ ਅੱਜ ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਪਿੰਡ ਸ਼ੂਰੇ ਜਿਲਾ ਅਵਤਸਰ ਦੇ ਵਿੱਚ ਵਾਪਰੀ ਹੈ ਤਨਖਸਾਰ ਜਿਵੇਂ ਬਾਬਾ ਜੀ ਨੇ ਦੱਸਿਆ ਤੇ ਇਸ ਤਰ੍ਹਾਂ ਇੱਕ ਕੋ ਜਿਹੜਾ ਪਰਦੇਸੀ ਬੰਦਾ ਜਿਹੜਾ ਇੱਕ ਜ਼ਿਮੀਂਦਾਰ ਪਰਿਵਾਰ ਨੇ ਰੱਖਿਆ ਸੀ ਤੇ ਘਰੇ ਗੁਰੂ ਗੰਗ ਸਾਹਿਬ ਸੱਚੇ ਪਾਤਸ਼ਾਹੀ ਦਾ ਖਾਨਪਰ ਸਾਹਿਬ ਚੱਲਦਾ ਸੀ ਉਹਨੇ ਤੱਕੇ ਸਵਾ 3:30 ਵਜੇ ਆਪਣੀਆਂ ਜਿਹੜੀਆਂ ਜੁੱਤੀਆਂ ਉਹ ਲਾ ਕੇ ਗੁਰੂ ਸਾਹਿਬ ਵਾਲੀ ਜੁੱਤੀਆਂ ਤੇ ਉਹਦੇ ਚ ਅਪਮਾਨ ਕੀਤਾ ਗੁਰੂ ਸਾਹਿਬ ਦਾ ਤੇ ਪਾਖੀ ਸਿੰਘ ਦਾ ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਇਸ ਚੀਜ਼ ਨੂੰ ਜਿਹੜਾ ਬਹੁ ਲਿਖਾਉਣ ਦਾ ਯਤਨ ਕੀਤਾ ਭਈਏ ਨੂੰ ਵੀ ਪਾਸੇ ਕੀਤਾ ਉਹਦਾ ਪੱਖ ਲਿਆ ਕਿ ਗੁਰੂ ਸਾਹਿਬ ਵਾਲੇ ਬੰਦੇ ਨਹੀਂ ਹੋਏ ਗੁਰੂ ਸਾਹਿਬ ਦਾ ਨਹੀਂ ਲਿਆ ਤੇ ਉਹ ਭਈਏ ਦਾ ਪੱਖ ਲਿਆ ਇਹਨਾਂ ਦਾ ਬੜਾ ਦੇਖਿਆ ਤੇ ਜਦੋਂ ਇਹਨਾਂ ਨੂੰ ਗੋਲਤੀ ਸਿੰਘਾਂ ਨੂੰ ਪਵੇਂ ਲੱਗਾ ਤੇ ਇਹਨਾਂ ਦੇ ਸ਼ਾਵਾ ਸੀ ਕਿ ਇਹਨਾਂ ਨੇ ਜਨਵਾ ਸਾਰੇ ਸਿੰਘਾਂ ਵਿੱਚ ਆਪ ਸੰਪਰਕ ਕੀਤਾ ਸੰਪਰਕ ਕਰਕੇ ਜਿਵੇਂ ਸੰਪਰਕ ਕੀਤਾ ਫਿਰ ਇਹਹੀਂ ਫੌਰੀ ਇੱਥੇ ਪਹੁੰਚੇ ਆ ਤੇ ਪਹੁੰਚ ਗਏ ਤੇ ਫਿਰ ਉਹ ਭਈਆ ਵੀ ਲੱਭ ਲਿਆ ਤੇ ਉਹ ਜਿਹੜੇ ਪਰਿਵਾਰ ਦੇ ਜਿਹੜੇ ਬੰਦੇ ਦੇਸ਼ੀ ਆ ਗਿਣਾ ਗਾ ਰਿਆ ਜਿਨ੍ਹਾਂ ਨੇ ਇਹ ਗਲਤੀ ਕੀਤੀ ਆ ਉਹਨਾਂ ਨੂੰ ਵੀ ਲਿਆ ਗਏ ਜਿਹੜਾ ਉਹ ਥਾਣੇ ਪੁਲਿਸ ਨੇ ਜਿਹੜਾ ਉਹ ਪ੍ਰਸ਼ਾਸਨ ਦਾ ਚੰਗਾ ਵਰਤੀ ਦਾ ਉਹਨਾਂ ਨੇ ਸਾਨੂੰ ਇੱਕਦਲ ਦਾ ਵਿਸ਼ਵਾਸ ਦਿਵਾਇਆ ਧਿਆਨ ਰੱਖਣਾ ਇਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਉਹ ਅਹੀਂ ਚਾਹੀਦੀ ਆ ਸਰਕਾਰ ਹੋ ਗਈ ਕਿਉਂਕਿ ਜਿਹੜੇ ਅਸੀਂ ਗੁਰੂ ਗ੍ਰੰਥ ਅਸੀਂ ਸਿੱਖਿਆ ਤੇ ਸਿੱਖਾਂ ਦੇ ਵਿੱਚ ਘਰਾਵੇ ਵਿੱਚ ਜੀ ਗੁਰੂ ਗ੍ਰੰਥ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬਰਾਜਮਾਨ ਨੇ ਤੇ ਜੇਕਰ ਅਹੀਂ ਨਿਗਰਾਨੀ ਨਹੀਂ ਰੱਖ ਸਕਦੇ ਤੇ ਦੱਸੋ ਪੀਰੇ ਖੂਦ ਪੈਣਾ ਦੌਰ ਕਿੱਥੇ ਹੋਊਗੀ ਨਿਗਰਾਨੀ ਜੇ ਅਸੀਂ ਨਹੀਂ ਰੱਖ ਸਕਦੇ ਤੇ ਇਹਨਾਂ ਦੀਆਂ ਸ਼ਿਕਾਇਤ ਕਰਨ ਵਾਲੇ ਨਾਲ ਦੇ ਰਿਸ਼ਤੇ ਵਾਲ ਗੁੱਜੇ ਤੇ ਜਿਹਦੇ ਕੋਰੀ ਆਰਡਰ ਚਣਕੇ ਟੁੜਕੇ ਲਾ ਦੇ ਸਾਰਾ ਪ੍ਰੋਗਰਾਮ ਕਰੀ ਜਾਂਦੇ ਆ ਇਹ ਜਿਹੜੀ ਰਾਤ ਘਟਨਾ ਵਾਪਰੀ ਆ ਉਹਨੂੰ ਉਹ ਦਬਾਰਿਆ ਇੱਕ ਤਰ੍ਹਾਂ ਦੇ ਸੇਖ ਹੋਏ ਬੇਦਗਰ ਕ ਅੱਗੇ ਹੋ ਗਿਆ ਤੇ ਮੈਂ ਇਹ ਬੇਨਤੀ ਕਰਦਾ ਆ ਕਿ ਗਰੀਬਾਂ ਦਾ ਸੱਚੇ ਪਾਤਸ਼ਾਹ ਦਾ ਆਪ ਮਾਨ ਸਰਕਾਰ ਕਰਕੇ ਜ਼ਿੰਮੇਵਾਰੀ ਦੇ ਨਾਲ ਪਹਰੇਦਾਰੀ ਕਰੋ ਲੋਕ ਫੇਰੀ ਇਹ ਰੁਕਣਾ ਵਾ ਨਹੀਂ ਤੇ ਪਰਦੇਸੀਆਂ ਦਾ ਮੁੜ ਕੇ ਨਾਲ ਆਉਂਦੇ ਆ ਉਹਨੂੰ ਪਰਦੇਸੀ ਕਿਹੜੇ ਹਿਸਾਬ ਆ ਇਹਨਾਂ ਨੇ ੱੱਕੇ ਦੇ ਨਾਲ ਰੱਖਿਆ ਹੀ ਕਿਹੜੇ ਹਿਸਾਬ ਨਾਲ ਉਹ ਕਿਹੜੀ ਗੱਲ ਤੋਂ ਦਿੱਤੀ ਸੀ ਕਿਨੇ ਉਹ ਕਦ ਨਾਲੋਂ ਅੰਜਾਮ ਦਿੱਤਾ ਉਹਦੀ ਸਾਰੀ ਜਿਹੜੀ ਗੱਲਬਾਤ ਆ ਉਹ ਬਰੀਕੀ ਨਾਲ ਕਰਦੇ ਆ ਜੀ ਉਹ ਆਏ ਗੁਰਜੀਤ ਕਾ ਖਾਲਸਾ ਵਾਏ ਗੁਰਜੀਤ ਕਾ ਅ ਚਕਜੀਤ ਜੀ ਸukhjit Singh ਤੇ Gurpreet Singh ਪੁੱਤਰਾਂ ਮੇਜਰ ਸਿੰਘ ਜਿਹੜਾ ਇਤਿਨ ਭਰਾ ਪਿੰਡ ਸ਼ੂਰੇ ਥਾਣਾ ਲੋਪੋਕੇ ਦੇ ਰਹਿਣਾ ਲੈਨੇ ਇਹਨਾਂ ਦੀ ਮਾਤਾ ਬਲਜਿੰਦਰ ਕੌਰ ਦੇ ਵੀਰੇ ਨੇ ਦੇ ਸੰਬੰਧ ਵਿੱਚ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਾਠੀ ਪਾਠ ਸਾਹਿਬ ਜੀ ਦਾ ਆਰੰਭ ਕਰਾਇਆ ਸੀਗਾ ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸਿਰੀ ਰੱਖਿਆ ਸੀਗਾ ਰਾਜਮਾਨ ਦਾ ਮੰਦਾਂ ਉਹਨੇ ਰਾਤ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦਰਾਨ ਤੇ ਉਸ ਕਮਰੇ ਵਾਲੇ ਕੋ ਜਿਹੜਾ ਵਾ ਜੁੱਤੀ ਚ ਸੁੱਟ ਕੇ ਤੇ ਉਹਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤੇ ਜਿਹੜਾ ਕ੍ਰਾਂਤੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈਡ ਗ੍ਰੰਥੀ ਆ ਪਿੰਡ ਦੇ ਜਦੋਂ ਉਹਨਾਂ ਨੂੰ ਦਲਾ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ ਐਸ ਐਚ ਓ ਲੋਕੋ ਕੋ ਤੇ ਸਾਡੇ ਪੁਲਿਸ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ ਜੋ ਤੁਰੰਤ ਹੈ ਡਿਗ੍ਰੈਂਟਿਸ ਨਾਮ ਸਿੰਘ ਦੇ ਬਿਆਨ ਤਾਂ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸਿਰੀ ਆ ਰਾਜੂ ਇਹਨਾਂ ਦੇ ਖਿਲਾਫ ਅਸੀਂ ਜਿੱਦਾਂ ਮੁਕਦਮਾ ਅਰਜ ਕਰਕੇ ਤੇ ਕਾਰਵਾਈਆਂ ਵਿੱਚ ਲਿਆ ਰਹੇ ਹਾਂ ਬਿਲਕੁਲ ਜੀ ਇਹਨਾਂ ਨੂੰ ਅਰੈਸਟ ਜਿਹੜਾ ਅਸੀਂ ਕਰ ਲਿਆ ਹੈ ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ ਕੋਰਟ 'ਚ ਪੇਸ਼ ਕਰਾਂਗੇ ਮੁਕਦਮਾ 295ਏ 202 आईटीसी ਜਿਹੜੀ ਜਿਹੜਾ ਹੁਣ ਨਵਾਂ ਬੀਐਨਐਸ ਆਉਂਦਾ 239 ਤੇ 200 ਉਸ ਮੁਤਾਬਕ ਅਸੀਂ ਕਾਰਵਾਈ ਕਰਦੇ ਹਾਂ ਹਾਂਜੀ ਚਾਰਾਂ ਅ ਬਿਲਕੁਲ ਜੀ ਇਹਨਾਂ ਚਾਰਾਂ ਦੇ ਖਿਲਾਫ ਬਾਕੀ ਫਿਰ ਵੀ ਅਸੀਂ ਬਾਕੀ ਫਿਰ ਵੀ ਅਸੀਂ ਜਿਹੜੀ ਇਹਦੀ ਤਫਤੀਸ਼ ਅਜੇ ਕਰ ਰਹੇ ਹਾਂ ਜੇ ਅਗਰ ਇਸ ਦੇ ਵਿੱਚ ਹੋਰ ਕਿਸੇ ਦਾ ਵੀ ਕੋਈ ਦੋਸ਼ੀ ਦੋਸ਼ ਦੋਸ਼ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਵੀ ਅਸੀਂ ਇਹਦੀ ਕਾਰਵਾਈ ਕਰਾਂਗੇ ਕੀ ਘਟਨਾ ਵਾਪਰੀ ਆ ਜੀ ਆਪਣਾ ਵੀ ਕਿਹੜਾ ਪੈਂਦਾ ਅੰਜੀ ਕਦਨਾਏ ਵਾਪਰੀ ਸਾਡਾ ਨਗਰ ਸੁਹੁਰਾ ਤੇ ਸੁਹੁਰੇ ਨਗਰ ਦੇ ਵਿੱਚ ਗੁਰਦੁਆਰਾ ਬਾਬਾ ਬੰਦਰ ਸਿੰਘ ਭਦਰ ਦਾਸ ਹੈਡ ਗ੍ਰੰਤੀ ਉੱਥੋਂ ਦਾ ਤੇ ਨਗਰ ਦੇ ਜਿਹੜੇ ਵੀਰ ਸੀ ਆਪਣੇ ਪਿੰਡ ਦੇ ਸਦਾ ਮੇਜਰ ਸਿੰਘ ਉਹਨਾਂ ਦਾ ਪਰਿਵਾਰ ਸਹਿਪੁਰਾ ਦਾ ਡੇਰਾ ਬਲਕਾਂ ਤੇ ਵਜਦੇ ਆ ਉਨ੍ਹਾਂ ਦੇ ਘਰ ਉਹਨਾਂ ਦੀ ਮਾਤਾ ਦੀ ਯਾਦ ਵਿੱਚ ਸ੍ਰੀ ਅਖੰਡ ਪਾਤਸ਼ਾਹਬ 31 ਤਰੀਕ ਨੂੰ 31 ਅਕਤੂਬਰ ਨੂੰ ਆਰੰਭ ਕੀਤੇ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਜੀ ਦਾ ਭੋਗ ਪੈਣਾ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਦਾ ਭੋਗ ਪੈਣਾ ਸੀ ਤੇ ਅਤੇ ਜਦੋਂ ਰਾਤ ਦੇ 2 ਵਜੇ ਅਮਰਤ ਵੇਲਾ ਆਇਆ ਹੈ ਜੁਨਾ ਸਿੰਘ ਡਿਊਟੀ ਬੈਠਾ ਹੈ ਸਵੇਰ ਦੇ 9 ਵਜੇ ਇਹਨਾਂ ਦੇ ਘਰ ਵਿੱਚ ਰੱਖੀ ਭਈਏ ਨੇ ਉਹ ਆਪਣਾ ਦੋਵੇਂ ਜੋੜੇ ਲਾ ਕੇ ਧੜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵੱਲ ਮਾਰੇ ਨੇ ਤੇ ਇੱਕ ਜੋੜਾ ਬਾਣੀ ਪੜ੍ਹਨ ਵਾਲੇ ਸਿੰਘ ਦੇ ਲੱਗਾ ਉਹਦੀ ਵਜ੍ਹਾ ਹੈ ਕਿ ਇੱਕ ਜੋੜਾ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਪੀੜੇ ਦੇ ਉਹ ਪੀੜੇ ਨੂੰ ਵੱਜ ਕੇ ਪੀੜੇ ਦੇ ਥੱਲੇ ਵਿਆਹ ਤੇ ਤਕਰੀਬਨ ਜਿਹੜਾ 4 ਵਜੇ ਸਿੰਘ ਡਿਊਟੀ ਮੁੜ ਕੇ ਆਇਆ 4 ਵਜੇ ਵਾਲੇ ਸਿੰਘ ਆਇਆ ਸਾਢੇ 4 ਵਜੇ ਇਹਨਾਂ ਦੇ ਘਰ ਦੇ ਆਪਣਾ ਕਾਲਾ ਸਿੰਘ ਉਹਨੂੰ ਕਹਿੰਦੇ ਆ ਵੀ ਜਿਹੜਾ ਇਹਦਾ ਛੋਟਾ ਨਾ ਉਹਨੇ ਜੋੜਾ ਗੁਰੂ ਗ੍ਰੰਥ ਸਾਹਿਬ ਦੇ ਪੀੜੇ ਦੇ ਵਿੱਚ ਥੱਲੋਂ ਕੱਢ ਕੇ ਤੇ ਬਾਹਰ ਸੁੱਟਿਆ ਤੇ 6 ਵਜੇ ਉਹ ਟਕੋ ਸਿੰਘ ਨੇ ਉਹ ਪਰਿਵਾਰ ਨੂੰ ਪੁੱਛਿਆ ਕਿ ਭਾਈ ਇਹ ਤੁਸੀਂ ਬੜੀ ਬੱਦੀ ਮਾੜੀ ਕੱਟਣਾ ਕੀਤੀ ਆ ਉਥੇ ਜੋੜਾ ਕਿਉਂ ਆਇਆ ਤੇ ਕਿੱਥੇ ਆਇਆ ਤੇ ਉਹਨੇ ਫਿਰ ਮੈਨੂੰ ਸਾਰੀ ਕਾਰਵਾਈ ਦੱਸੀ ਆ ਹੇ ਬਾਬਾ ਜੀ ਆ ਗੱਲ ਉੱਥੇ ਹੋ ਗਈ ਆ ਉਹਨਾਂ ਮੈਨੂੰ ਤਕਰੀਬਨ ਸਵਾ 6 ਵਜੇ ਫੋਨ ਸਾਢੇ 6 ਵਜੇ ਲਾਇਆ ਤੇ ਸਾਢੇ 6 ਵਜੇ ਮੈਂ ਸਾਰੀ ਗੁਰਦੁਆਰੇ ਪ੍ਰਬੰਧਕ ਕਮੇਟੀ ਨੂੰ ਫੋਨ ਕੀਤਾ ਨਗਰ ਦੀ ਸੰਗਤ ਨੂੰ ਫੋਨ ਕੀਤਾ ਅਸੀਂ ਅਖਤਰ ਹੋ ਕੇ ਤਕਰੀਬਨ ਪੌਣੇ 7 ਤੋਂ ਪਹਿਲਾਂ ਅਸੀਂ ਉਹਨਾਂ ਦੇ ਘਰ ਪਹੁੰਚ ਗਏ ਆ ਜਦੋਂ ਪਹੁੰਚੇ ਆ ਅਸੀਂ ਜਾ ਕੇ ਸਾਡੇ ਮਾਲਾ ਨੂੰ ਠੇਸ ਪਹੁੰਚੀ ਅਸੀਂ ਪਰਿਵਾਰ ਦੇ ਨਾਲ ਬੋਲਕ-ਬੋਲ ਵੀ ਕੀਤਾ ਤੇ ਉਹਨਾਂ ਨੇ ਇਹ ਵੀ ਗੱਲ ਦੇ ਕਿ ਘਟਨਾ ਕਿਉਂ ਹੋਈ ਉਸੀ ਕਿਥੇ ਸੀ ਉਹਨੇ ਅੱਗੋਂ ਇਹ ਸਾਨੂੰ ਪਿਆ ਕਿ ਮਾਹਬੀ ਜਿੰਨੇ ਇਹ ਘਟਨਾ ਕੀਤੀ ਆ ਜਿੰਨੇ ਮਹਾਰਾਜ ਸਾਹਿਬ ਨੂੰ ਜੂੜਾ ਮਾਰਿਆ ਉਹ ਕੌਣ ਸੀ ਉਹ ਭਈਆ ਸੀ ਉਹਦਾ ਨਾਮ 라ਜੂ ਆ ਤੇ ਮੈਂ ਕਿ ਆਪ ਵੀ ਸਾਨੂੰ ਭਿਯਾ ਦਿਓ ਕਹਿੰਦੇ ਅਸੀਂ ਭਈਆ ਭਲਾ ਦਿੱਤਾ ਭਿਜਾ ਦਿੱਤਾ ਐਨ ਤੋਂ ਬਾਅਦ ਮੁੱਖ ਦੋਸ਼ੀ ਆ ਸਾਰੇ ਕਿ ਜਿਨ੍ਹਾਂ ਨੇ ਭੈਗੇ ਨੂੰ ਭਿਜਾ ਕੇ ਲਕਾ ਦਿੱਤਾ ਉਹ ਤੋਂ ਬਾਅਦ ਅਧੀਨ ਸਤਕਾਰ ਕਮੇਟੀ ਨਾਲ ਗੱਲ ਹੋਈ ਆ ਫਿਰ ਲੋਕਮ ਸਿੰਘ ਜੀ ਬਨਾਲ ਨੇ ਕਲਦੀਪ ਕਲਦੀਪ ਸਿੰਘ ਮੋਹਰਿਆਂ ਦੇ ਸਰਪੰਚ ਉਹ ਵੀ ਸਤਕਾਰ ਕਮੇਟੀ ਤੋਂ ਉਹਨਾਂ ਨਾਲ ਗੱਲ ਹੋਈ ਤੇ ਗੁਰੂ ਰਾਜ ਸਿੰਘ ਸਾਡੇ ਹਲਕੇ ਦਾ ਪ੍ਰਚਾਰਕ ਸ਼੍ਰੋਮਣੀ ਕਮੇਟੀ ਦਾ ਉਹਨਾਂ ਨਾਲ ਗੱਲ ਹੋਈ ਮੌਕੇ ਤੇ ਉਹ ਪਹੁੰਚਿਆ ਤੇ ਮੌਕੇ ਤੇ ਵੀਰ ਲੋਕਮ ਸਿੰਘ ਹੋਣੀ ਤੇ ਕਲਦੀਪ ਸਿੰਘ ਹੋਣੀ ਆਏ ਆ ਕਲਦੀਪ ਸਿੰਘ ਨੇ ਸਾਡੀ ਇਹ ਗੱਲ ਹੋਈ ਆ ਕਿ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਤਸ਼ਾਹਬ ਜੀ ਦੇ ਭੋਗ ਆ ਜਿਹੜੇ ਉਹ ਤੁਸੀਂ ਪਾ ਦਿਓ ਕੋਈ ਉੱਥੇ ਕਰਨਤਨੀ ਹੋਵੇਗਾ ਕੋਈ ਕਥਾ ਨਹੀਂ ਹੋਵੇਗੀ ਤੇ ਅਸੀਂ ਨਾਤੇ ਅਖੰਡ ਪਾਠਿਸ ਨੇ ਉਹਨਾਂ ਦੀ ਪੇਟਾ ਪ੍ਰਵਾਨ ਕੀਤੀ ਆ ਨਾ ਗੁਰੂ ਸਾਹਿਬ ਨੂੰ ਰਮਾਲਾ ਭੇਟ ਕੀਤਾ ਸੀ ਤੇ ਨਾ ਹੀ ਉਹਨਾਂ ਦੇ ਘਰੋਂ ਕੋਈ ਗੱਲ ਪਾਣੀ ਸ਼ਕਿਆ ਸਾਰਾ ਕੰਮ ਉਤਰਾ ਦੀ ਉਤਰਾ ਰਹਿ ਗਿਆ ਤਕਰੀਬਨ 10 ਵਜੇ ਖੜ ਪਰ ਦਾ ਭੋਗ ਸ਼ੁਰੂ ਹੋਣਾ ਸੀ ਸਾਡੇ ਵੈਰਾ ਕਥਾ ਕਰ ਕੇ ਖਵਾਵਤ ਹੋਣੀ ਸੀ ਅਸੀਂ ਨਾਵਲੇ ਸਤਿਗੁਰੂ ਜੀ ਦਾ ਪਾਵਨ ਸ਼ੋਭਾ ਸੇਵਾ ਕਰਕੇ ਖਨਪਾਪ ਸਾਹਿਬ ਜੀ ਦਾ ਮਰਿਆਦਾ ਅਨਸਰ ਕੋ ਉਗਵਾਗੇ ਅਸੀਂ ਗੋਦਨਾ ਸਾਹਿਬ ਲੈ ਆਂਦਾ ਉਦੋਂ ਬਾਅਦ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਸਰਕਾਰ ਕਮੇਟੀ ਪਹੁੰਚਿਆ ਗੁਰੂ ਲਾਲ ਸਿੰਘ ਪਹੁੰਚਿਆ ਇਹਨਾਂ ਦੇ ਸਾਰੇ ਬਿਆਲ ਲੈ ਕੇ ਇਹਨਾਂ ਤੋਂ ਪੁੱਛਿਆ ਗਿਆ ਉਹਨਾਂ ਨੇ ਇਹਨਾਂ ਨੂੰ ਮੁੱਖ ਦੋਸ਼ੀ ਮੰਨਿਆ ਕਿ ਇਹਨਾਂ ਨੂੰ ਮੁਰਗੇ ਜਿਹੜੇ ਪੁਲਸ ਹੈ ਠਾੜਾ ਲੁੱਟੋਗੇ ਹੋ ਕੱਕੜੀ ਜੰਕੀ ਆਪਾਂ ਖਲੋਤੇ ਆ ਉਹ ਇਹਨਾਂ ਨੇ ਸਾਡੇ ਬਿਆਨਾਂ ਤੇ ਇਹਨਾਂ ਤੇ ਕਾਰਵਾਈ ਸ਼ੁਰੂ ਕੀਤੀ ਆ ਕਿ ਜੋ ਜੋ ਇਹਨਾਂ ਨੇ ਘਤਨਾ ਕਰਮ ਕੀਤਾ ਉਹ ਮਾਰੀ ਮੋਟੀ ਘਟਨਾ ਨਹੀਂ ਬੜੀ ਮਾਰੀ ਘਟਨਾ ਹੋਈ ਆ ਬੜੀ ਫੇਸਬੁੱਕ ਤੇੜੀ ਕਰਨਾ ਹੋਇਆ ਅਸੀਂ ਜਦੋਂ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਦੇ ਅਰਦਾਸ ਨਾ ਇਹਨਾਂ ਦੇ ਭਲੇ ਦੀ ਅਰਦਾਸ ਕੀਤੀ ਹੈਗੀ ਸੱਚੇ ਪਾਤਸ਼ਾਹ ਨੂੰ ਕਿਹਾ ਮਹਾਰਾਜ ਇਹਨਾਂ ਤੋਂ ਢਾਡੀ ਸੇਵਾ ਨਹੀਂ ਹੋਈ ਤੇ ਸਾਨੂੰ ਪਤਾ ਨਹੀਂ ਦੇ ਲੱਗਿਆ ਤੇ ਸੱਚੇ ਪਾਤਸ਼ਾਹ ਸਾਲੇ ਮਾਫ ਕਰ ਦਿਓ ਤੇ ਜੇ ਇਹ ਕੋਈ ਦੱਸ ਦੇਂਦੇ ਸਾਨੂੰ ਉਸ ਗੋਸਤ ਨੂੰ ਫੜ ਲੈਂਦੇ ਕੋੜਾ ਤੇ ਜੋ ਕਰੇ ਸਿੱਖਾ ਤੋਂ ਕਾਰਵਾਈ ਹੁੰਦੀ ਅਸੀਂ ਕਿਹਾ ਤੇ ਉਹਦੇ ਲਿਆਓ ਸਾਡੇ ਸਾਹਮਣੇ ਅਸੀਂ ਜੋ ਕਾਰਦਾ ਉਹ ਸੌਦਾ ਲਾਉਦੇ ਕਹਿੰਦੇ ਸੌਦਾ ਲਾਇਆ ਪਰਚਾ ਹੋ ਜਾਣਾ ਸੀ ਮੈਂ ਵਚਨ ਕੀਤਾ ਮੈਂ ਉਸੇ ਸਾਡੇ ਸਾਹਮਣੇ ਲਿਆ ਦਿਓ ਮੈਂ ਸੌਦਾ ਲਾਉਂਗਾ ਪਰਚਾ ਮੈਂ ਆਪ ਦੇਤੇ ਕਰਾਉਂਗਾ ਜੋ ਸਾਡੇ ਜੋ ਸਾਡੀ ਗੁਰੂ ਦਾ ਭਾਵਨਾ ਸੀ ਜੋ ਗੁਰੂ ਦਾ ਸਾਡੀ ਨੇੜਤਾ ਸੀ ਕੇਵਲ ਤੁਮ ਕੋਲ ਅਸੀਂ ਪੈਸੇ ਕੱਢੇ ਕਾਰਨ ਨਹੀਂ ਬੈਠੇ ਸਾਡੇ ਗੁਰੂ ਨਾਲ ਪਿਆਰ ਹੀ ਆ ਤੇ ਸਾਨੂੰ ਸੇਖ ਜਨ ਨੂੰ ਇਹ ਬੇਨਤੀ ਵੀ ਆ ਭਾਈ ਜਿੰਨੇ ਅਸੀਂ ਘਰਾਂ ਦੇ ਵਿੱਚ ਅਸੀਂ ਕਹਿੰਦੇ ਜਣਾ ਬਈਓ ਪੜ੍ਹਾਓ ਤੇ ਪੰਜਾਬ ਪੜ੍ਹਾਓ ਆ ਸਾਡੇ ਘਰਾਂ ਦੇ ਵਿੱਚ ਤੁਸੀਂ ਕਿੰਨੇ ਪੱਥਰ ਪਾਉਣ ਵਾਲੇ ਆ ਸਾਡੀਆਂ ਹੱਡੀਆਂ ਤੋੜਨੀਆਂ ਤੇ ਸਾਡੀ ਨਾਲ ਲੱਗਤਾ ਨਹੀਂ ਕੰਮ ਕਰਦਿਆਂ ਅਖੰਡ ਪਾਰ ਸਾਹਿਬ ਰੱਖੇ ਭਈ ਇਹ ਅੰਦਰਾਂ ਚ ਗੁਲੇ ਫਿਰਦੇ ਆ ਭਈ ਇਹ ਨੰਗੇ ਪਰੀ ਗੋਹੜਾ ਲਿਬੜੇ ਪੈਰ ਤੁਰੇ ਫਿਰਦੇ ਆ ਜਿੱਦ ਨੂੰ ਮਰਜ਼ੀ ਕਿਸੇ ਨੇ ਮੂੰਹ ਚੁੱਕਿਆ ਕੋਈ ਮਰਿਆਦਾ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਤੇ ਆ ਸਾਰੇ ਇਹਨੂੰ ਘਟਦਾ ਕਰਮ ਇਸੇ ਕਰਕੇ ਜੁ ਹੋਇਆ ਜੇ ਇਹ ਮੈਨੂੰ ਪਰਿਵਾਰ ਮੈਂ ਉਹਨਾਂ ਨੂੰ ਬੋਲ ਸਾਢੇ 3 ਵਜੇ 4 ਵਜੇ ਫੋਨ ਲਾ ਕੇ ਦੱਸਦਾ ਇਹ ਪਰਿਵਾਰ ਦੋਸ਼ੀ ਨਹੀਂ ਸੀ ਇਹ ਦੋਸ਼ੀ ਤਾਂ ਤੇ ਇਹਨਾਂ ਨੇ ਸਾਰੇ ਕੱਟੜਾ ਕਰਮ ਨੂੰ ਲਕਾਇਆ ਤੇ ਜੇ ਉਹ ਸਿੰਘ ਮੈਨੂੰ ਨਾ ਦੱਸਦਾ ਤੇ ਸਾਰੀ ਗੱਲ ਲੁਕ ਜਾਂਦੀ ਸੀ ਤੇ ਇਹਦਾ ਦੇਣ ਕਿਹਨੇ ਦੇਣਾ ਸੀ ਅਸੀਂ ਕਾਰਵਾਈ ਦੀ ਗੱਲ ਮੰਗੇ ਕਰਦੇ ਕਿ ਨਾ ਪੁਰਚਾ ਹੋਵੇ ਤੇ ਕਾਨੂੰਨੀ ਕਾਰਵਾਈ ਹੋਵੇ ਉਹਨਾਂ ਦੇ ਖਿਲਾਫ ਹੀ ਕਾਰਵਾਈ ਆ ਉਹ ਭਈਏ ਤੇ ਵੀ ਹੋਵੇ ਇਲੈਕਟਰੀ ਪਰ ਅਸ ਗੀਤ ਇਹ ਕਿ ਨੰਬਰ ਲੀਕ ਕੀ ਐਫ ਕੋਮਾ ਬੱਲਿਆ ਵੀ ਕੀਤਾ ਚਾਰ ਬੰਦੇ ਕਿਤੇ ਆ ਵੈਲ ਗੁਰਜੂ ਖਾਲਸਾ ਵੈਲ ਗੁਰਜੂ ਪਤੇ ਅੱਜ ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਪਿੰਡ ਸ਼ੂਰੇ ਜਿਲ੍ਹਾ ਅਵਤਸਰ ਦੇ ਵਿੱਚ ਵਾਪਰੀ ਹੈ ਤਨਖਸਾਰ ਜਿਵੇਂ ਬਾਬਾ ਜੀ ਨੇ ਦੱਸਿਆ ਤੇ ਇਸ ਤਰ੍ਹਾਂ ਇੱਕ ਜਿਹੜਾ ਪਰਦੇਸੀ ਬੰਦਾ ਜਿਹੜਾ ਇੱਕ ਜ਼ਿਮੀਂਦਾਰ ਪਰਿਵਾਰ ਨੇ ਰੱਖਿਆ ਸੀ ਇਹ ਘਰੇ ਗੁਰੂ ਗੰਗ ਸਾਹਿਬ ਸੱਚੇ ਪਾਤਸ਼ਾਹੀ ਦਾ ਖਾਨਪਾਤ ਸਾਹਿਬ ਚੱਲਦਾ ਸੀ ਉਹਨੇ ਤੱਕੇ ਸਵਾ 3:30 ਵਜੇ ਆਪਣੀਆਂ ਜਿਹੜੀਆਂ ਜੁੱਤੀਆਂ ਉਹ ਵਾਹ ਕੇ ਗੁਰੂ ਸਾਹਿਬ ਵਾਲੀ ਜੁੱਤੀਆਂ ਤੇ ਉਹਦੇ ਚ ਅਪਮਾਨ ਕੀਤਾ ਗੁਰੂ ਸਾਹਿਬ ਦਾ ਤੇ ਪਾਕੀ ਸਿੰਘਾਂ ਦਾ ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਇਸ ਚੀਜ਼ ਨੂੰ ਜਿਹੜਾ ਵਾ ਲਿਖਾਉਣ ਦਾ ਯਤਨ ਕੀਤਾ ਭਈਏ ਨੂੰ ਵੀ ਪਾਸੀ ਕੀਤਾ ਉਹਦਾ ਪਾਕ ਲਿਆ ਕਿ ਗੁਰੂ ਸਾਹਿਬ ਵਾਲ ਬਣੇ ਨਹੀਂ ਹੋਏ ਗੁਰੂ ਸਾਹਿਬ ਦਾ ਨਹੀਂ ਲਿਆ ਤੇ ਉਹ ਭਈਏ ਦਾ ਪੱਖ ਲਿਆ ਇਸ ਗੱਲ ਦਾ ਬੜਾ ਦੇਖਿਆ ਤੇ ਜਦੋਂ ਇਹਨਾਂ ਨੂੰ ਗੰਤੀ ਸਿੰਘਾਂ ਨੂੰ ਪਤਾ ਲੱਗਾ ਤੇ ਇਹਨਾਂ ਦੇ ਸ਼ਾਬਾਸ਼ੇ ਕਿ ਇਹਨਾਂ ਨੇ ਜਲਾਵਾ ਸਾਰੇ ਸਿੰਘਾਂ ਨਾਲ ਸੰਪਰਕ ਕੀਤਾ ਸੰਪਰਕ ਕਰਕੇ ਜਿਵੇਂ ਸੰਪਰਕ ਕੀਤਾ ਫਿਰ ਅਹੀਂ ਫੌਰੀ ਇੱਥੇ ਪਹੁੰਚੇ ਆ ਤੇ ਪਹੁੰਚ ਗਏ ਤੇ ਫਿਰ ਉਹ ਭਈਆ ਵੀ ਲੱਭ ਲਿਆ ਤੇ ਉਹ ਜਿਹੜੇ ਪਰਿਵਾਰ ਦੇ ਜਿਹੜੇ ਬੰਦੇ ਦੇਸੀ ਆ ਗਿਣਾਗ ਆ ਰਿਹਾ ਜਿਨ੍ਹਾਂ ਨੇ ਇਹ ਗਲਤੀ ਕੀਤੀ ਆ ਉਹਨਾਂ ਨੂੰ ਵੀ ਲਿਆਵੇ ਜਿਹੜਾ ਉਹ ਥਾਣੇ ਪੁਲਿਸ ਨੇ ਜਿਹੜਾ ਉਹ ਪ੍ਰਸ਼ਾਸਨ ਦਾ ਜ਼ਿੰਦਾ ਵਰਤੀ ਦਾ ਉਹਨਾਂ ਨੇ ਸਾਨੂੰ ਇੱਕਦਮ ਦਾ ਵਿਸ਼ਵਾਸ ਦਿਵਾਇਆ ਧਿਆਨ ਰੱਖਣਾ ਇਹਨਾਂ ਤੇ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਹੋਣੀ ਚਾਹੀਦੀ ਹੈ ਸਰਕਾਰ ਹੋ ਗਈ ਕਿਉਂਕਿ ਜਿਹੜੇ ਅਸੀਂ ਗੁਰੂ ਗ੍ਰੰਥ ਅਸੀਂ ਸਿੱਖਿਆ ਤੇ ਸਿੱਖਾਂ ਦੇ ਵਿੱਚ ਘਰ ਆਵੇਗੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬਰਾਜਮਾਨ ਨੇ ਤੇ ਜੇਕਰ ਅਹੀਂ ਨਿਗਰਾਨੀ ਨਹੀਂ ਰੱਖ ਸਕਦੇ ਤਾਂ ਦੱਸੋ ਪੀਲੇ ਖੂਦ ਪੈਣਾ ਘੋਰ ਕਿੱਥੇ ਹੋਊਗੀ ਨਿਗਰਾਨੀ ਜੇ ਅਸੀਂ ਨਹੀਂ ਰੱਖ ਸਕਦੇ ਤੇ ਇਹਨਾਂ ਦੀਆਂ ਸ਼ਿਕਾਇਤ ਕਰਨ ਵਾਲੇ ਨਾਲ ਰਿਸ਼ਤੇ ਵਾਲ ਗੁੱਜੇ ਤੇ ਜਿਹੜੇ ਸੋਰੀ ਆਪ ਦੇ ਤਰਕੇ ਤੁਰਤੇ ਲਾ ਦੇ ਸਾਰਾ ਪ੍ਰੋਗਰਾਮ ਕਰੀ ਜਾਂਦੇ ਆ ਇਹ ਜਿਹੜੀ ਰਾਤ ਘਟਨਾ ਵਾਪਰੀ ਆ ਉਹਨੂੰ ਉਹ ਦਬਾਰਿਆ ਇੱਕ ਤਰ੍ਹਾਂ ਦੇ ਸੇਖ ਹੋਏ ਬੇਦਰਕ ਅੱਗੇ ਹੋਇਆ ਤੇ ਮੈਂ ਵੀ ਬੇਨਤੀ ਕਰਦਾ ਆ ਕਿ ਗਰੀਬ ਰਾਸਾ ਸੱਚੇ ਪਾਤਸ਼ਾਹ ਦਾ ਆਪ ਮਾਨ ਸਰਕਾਰ ਕਰਕੇ ਜ਼ਿੰਮੇਵਾਰੀ ਦੇ ਨਾਲ ਪਹਰੇਦਾਰੀ ਕਰੋ ਤੋ ਕਰ ਫੇਰ ਹੀ ਇਹ ਰੁਕਣਾ ਵਾ ਨਹੀਂ ਤੇ ਪਰਦੇਸੀਆਂ ਦਾ ਮੁਰਕੇ ਨਾਲ ਆਉਂਦੇ ਆ ਉਹਨੂੰ ਪਰਦੇਸੀ ਕਿਹਦੇ ਹਿਸਾਬ ਨਾਲ ਆਇਨਾ ਨੇ ੱੱਕੇ ਦੇ ਨਾਲ ਰੱਖਿਆ ਹੀ ਕਿਹਦੇ ਹਿਸਾਬ ਨਾਲ ਉਹ ਉਹ ਕਿਹੜੀ ਗੱਲ ਤੋਂ ਬਿਜੀ ਹੀ ਕਿਹਨੇ ਉਹ ਕਦਲਾਂ ਨੂੰ ਅੰਜਾਮ ਦਿੱਤਾ ਉਹਦੀ ਸਾਰੀ ਜਿਹੜੀ ਗੱਲਬਾਤ ਆ ਉਹ ਅਮਰੀਕੀ ਨਾਲ ਕਰਦੇ ਆ ਜੀ ਉਹ ਆਏ ਗੁਰਦੀਖਾ ਖਾਲਸਾ ਆਏ ਗੁਰਦੀਖਾ ਅ ਚਕਜੀਤ ਸਿੰਘ ਸੁਖਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਪੁੱਤਰਾਂ ਮੇਜਰ ਸਿੰਘ ਜਿਹੜਾ ਇਹ ਤਿੰਨ ਭਰਾ ਪਿੰਡ ਸ਼ੂਰੇ ਥਾਣਾ ਲੋਪੋਕੇ ਦੇ ਰਹਿਣਾ ਵਾਲੇ ਨੇ ਇਹਨਾਂ ਦੀ ਮਾਤਾ ਬਲਜਿੰਦਰ ਕੌਰ ਦੇਵਰੀ ਨੇ ਦੇ ਸੰਬੰਧ ਵਿੱਚ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਾਫੀ ਪਾਰਕ ਸਾਹਿਬ ਜੀ ਦਾ ਆਰੰਭ ਕਰਾਇਆ ਸੀਗਾ ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸਿਰੀ ਰੱਖਿਆ ਸੀਗਾ ਰਾਜੂ ਮਾ ਦਾ ਮੰਦਾਂ ਉਹਨੇ ਰਾਤ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦਰਾਨ ਤੇ ਉਸ ਕਮਰੇ ਵੱਲ ਜਿਹੜਾ ਵਾ ਜੁੱਤੀ ਚ ਸੁੱਟ ਕੇ ਤੇ ਉਹਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤੇ ਜਿਹੜਾ ਗ੍ਰੰਤੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈਡ ਗ੍ਰੰਥੀਆ ਪਿੰਡ ਦੇ ਜਿਹੜਾ ਉਹਨਾਂ ਨੂੰ ਤਲਾਹ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ ਐਸ ਐਚ ਓ ਲੋਕੋ ਕੋ ਸਾਡੇ ਪੁਲਿਸ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ ਜੋ ਤੁਰੰਤ ਹੈ ਡਿਗ੍ਰੈਂਟਿਸ ਨਾਮ ਸਿੰਘ ਦੇ ਬਿਆਨ ਤਾਂ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸਿਰੀ ਆ ਰਾਜੂ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਮਕਦਮਾ ਦਾਜ ਕਰਕੇ ਤੇ ਕਾਰਵਾਈਆਂ ਵਿੱਚ ਲਿਆ ਰਹੇ ਹਾਂ ਅਰੈਸਟ ਵੀ ਹੈਗੇ ਬਿਲਕੁਲ ਜੀ ਇਹਨਾਂ ਨੂੰ ਅਰੈਸਟ ਜਿਹੜਾ ਅਸੀਂ ਕਰ ਲਿਆ ਹੈ ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ ਕੋਰਟ ਚ ਪੇਸ਼ ਕਰਾਂਗੇ ਤਾਂ ਮਕਦਮਾ ਕਿਹਦੇ ਕਰ ਸਕਦੇ ਮਕਦਮਾ 295ਏ 202 आईटीसी ਜਿਹੜੀ ਜਿਹੜਾ ਹੁਣ ਨਵਾਂ ਬੀਐਨਐਸ ਆਉਂਦਾ 239 ਤੇ 200 ਉਸ ਮੁਤਾਬਕ ਅਸੀਂ ਕਾਰਵਾਈ ਕਰਦੇ ਹਾਂ ਹਾਂਜੀ ਚਾਰਾਂ ਨੂੰ ਅ ਬਿਲਕੁਲ ਜੀ ਇਹਨਾਂ ਚਾਰਾਂ ਦੇ ਖਿਲਾਫ ਬਾਕੀ ਫਿਰ ਵੀ ਅਸੀਂ ਬਾਕੀ ਫਿਰ ਵੀ ਅਸੀਂ ਜਿਹੜੀ ਇਹਦੀ ਤਫਤੀਸ਼ ਅਜੇ ਕਰ ਰਹੇ ਹਾਂ ਜੇ ਅਗਰ ਇਸ ਦੇ ਵਿੱਚ ਹੋਰ ਕਿਸੇ ਦਾ ਵੀ ਕੁਝ ਦੋਸ਼ੀ ਦੋਸ਼ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਵੀ ਅਸੀਂ ਇਹਦੀ ਕਾਰਵਾਈ ਕਰਾਂਗੇ